ਇਹ ਜੋ ਮਨੁੱਖੀ ਜੀਵਨ ਮਿਲਿਆ ਹੈ ਨਾ, ਇਸ ਦੇ ਵਿੱਚ ਕਿਰਤ ਵੀ ਕਰਨੀ ਜ਼ਰੂਰੀ ਹੈ, ਆਪਣੀਆਂ ਸਾਰੀਆਂ ਸੰਸਾਰਕ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਜ਼ਰੂਰੀ ਨੇ ਤੇ ਇਹ ਸਾਰਾ ਕੁਝ ਕਰਦੇ ਹੋਏ ਉਸ ਪਰਮਾਤਮਾ ਨਾਲ ਮਿਲਾਪ ਕਰਨਾ ਵੀ ਬਹੁਤ ਜ਼ਰੂਰੀ ਹੈ। ਇਸ ਕਰਕੇ ਉਸ ਗੁਰੂ ਦੇ ਸ਼ਬਦ ਦੇ ਨਾਲ ਜੁੜੀਏ, ਉਸ ਪਰਮਾਤਮਾ ਦਾ ਪੱਲਾ ਫੜ ਕੇ ਰੱਖੀਏ, ਤਾਂ ਕਿ ਇਹ ਸਾਰੇ ਦੁਨਿਆਵੀ ਸੰਸਾਰਕ ਕਾਰ ਵਿਹਾਰ ਕਰਦੇ ਹੋਏ ਵੀ ਉਸ ਪਰਮਾਤਮਾ ਦੇ ਨਾਲ ਲਿਵ ਜੋੜ ਸਕੀਏ, ਆਨੰਦ ਦੇ ਵਿੱਚ ਰਹਿ ਸਕੀਏ, ਦੁੱਖ ਜਿਹੜਾ ਹੈ ਉਹ ਲਾਗੇ ਵੀ ਨਾ ਆਵੇ ਅਤੇ ਸਾਰੀਆਂ ਚਿੰਤਾਵਾਂ ਨੇ ਜਿਹੜੀਆਂ ਉਹ ਖਤਮ ਹੋ ਜਾਣ। ਕਿਉਂਕਿ ਜੇ ਉਸ ਪਰਮਾਤਮਾ ਦਾ ਪੱਲਾ ਨਾ ਫੜਿਆ ਤਾਂ ਇਹ ਜਿਹੜਾ ਭਵ ਸਾਗਰ ਹੈ, ਸੰਸਾਰ ਸਮੁੰਦਰ ਹੈ, ਇਸ ਦੇ ਵਿੱਚ ਗੋਤੇ ਖਾਂਦੇ ਰਵਾਂਗੇ ਤੇ ਇਸ ਦੇ ਵਿੱਚੋਂ ਪਾਰ ਨਹੀਂ ਲੰਘ ਪਾਵਾਂਗੇ। ਪਰ ਜੇ ਉਸ ਪਰਮਾਤਮਾ ਦਾ ਪੱਲਾ ਫੜ ਲਿਆ, ਗੁਰਸ਼ਬਦ ਨਾਲ ਜੁੜੇ ਰਹੇ, ਫਿਰ ਉਸ ਪਰਮਾਤਮਾ ਦੀ ਐਸੀ ਬਖਸ਼ਿਸ਼ ਹੁੰਦੀ ਹੈ ਕਿ ਆਪਣੇ ਅੰਦਰ ਵਸਦਾ ਪਰਮਾਤਮਾ ਜਿਹੜਾ ਹੈ ਉਹ ਨਜ਼ਰ ਆਉਣ ਲੱਗ ਪੈਂਦਾ ਹੈ। ਉਹ ਪਰਮਾਤਮਾ ਜਿਹੜਾ ਹੈ ਹਰ ਪਾਸੇ ਦਿਸਣ ਲੱਗ ਪੈਂਦਾ ਹੈ ਅਤੇ ਇਸੇ ਤਰ੍ਹਾਂ ਇਹ ਜਿਹੜਾ ਮਨੁੱਖੀ ਜੀਵਨ ਮਿਲਿਆ ਹੈ ਉਹ ਸਫਲ ਹੋ ਜਾਂਦਾ ਹੈ।